ਮਿੱਥੇ ਸਮੇਂ ਦਾ, ਇੱਕ ਦਿਨ ਦਾ ਨਹੀਂ, ਅਣਮਿੱਥੇ ਸਮੇਂ ਦਾ। ਉਹ ਹੈਗਾ, ਹੁਣ ਉਸ ਤੋਂ ਬਾਅਦ ਉੱਥੇ ਕਰਾਂਗੇ। ਧੰਨਵਾਦ ਜੀ। ਇੱਕ ਰੋਡ ਆਉਣ ਵਾਲੀ, ਇੱਕ ਦਿੱਲੀ ਨੂੰ ਰੋਡ ਜਾਣ ਵਾਲੀ, ਇੱਕ ਜੰਮੂ ਨੂੰ ਜਾਣ ਵਾਲੀ। ਸਾਡਾ ਕੰਮ ਇਹ ਆ ਕਿ ਜਿਹੜਾ ਜੰਮੂ ਦਿੱਲੀ ਹਾਈਵੇ ਆ, ਉਹ ਬੰਦ ਕਰਨਾ ਹੈ। ਪਹਿਲਾਂ ਵੀ ਕਰ ਚੁੱਕੇ ਆ, ਪਹਿਲਾਂ ਇੱਕ ਸਾਈਡ ਕੀਤੀ ਸੀ, ਅਸਲ ਦੋਨੋਂ ਸਾਈਡਾਂ ਕਰ ਰਹੇ ਹਾਂ। ਧੰਨਵਾਦ।
ਆਵਾਜ਼ ਆ ਜਿਹੜੀ ਪੰਜਾਬ ਸਰਕਾਰ ਜਿਹੜੀ ਬੋਲੀ ਹੋਈ ਬੈਠੀ ਆ, ਉਹਦੇ ਤੱਕ ਸਾਡੀ ਗੱਲ ਪਹੁੰਚਾਉਣ ਜਾ ਰਹੇ ਹਾਂ। ਸਾਰੇ ਸਾਡੇ ਵੀਰ ਸਾਹਿਬਾਨਾਂ ਨੇ ਦੱਸ ਹੀ ਦਿੱਤਾ ਕਿ ਸਾਡਾ ਪ੍ਰੋਗਰਾਮ ਕੀ ਆ। ਸਾਡਾ ਮੀਟਿੰਗ ਦੇ ਵਿੱਚ ਤੈਅ ਹੋਇਆ ਸੀਗਾ ਪੰਜ ਤਰੀਕ ਦਾ, ਜਿਹੜਾ ਕਿ ਸਾਡੀ ਮਜ਼ਦੂਰ ਜਥੇਬੰਦੀ ਵੱਲੋਂ ਸਾਰੇ ਕਿਤੇ ਮੈਸੇਜ ਲੱਗ ਚੁੱਕੇ ਆ। ਉਹਦੀ ਰੂਪਰੇਖਾ ਬਦਲ ਕੇ ਅਸੀਂ ਸੀਐਮ ਹਾਊਸ ਦੇ ਘਿਰਾਓ ਵਾਲੇ ਪਾਸੇ ਜ਼ਰੂਰ ਕਰਾਂਗੇ, ਕਿਉਂਕਿ ਜਿਹੜਾ ਤੀਰ ਇੱਕ ਵਾਰ ਤਰਕਸ਼ ਚੋਂ ਕੱਢਤਾ ਸੀ, ਵਾਪਸ ਤਾਂ ਨਹੀਂ ਲਵਾਂਗੇ। ਸੋ ਪੰਜਾਬ ਦੀ ਸਰਕਾਰ ਲਈ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਅਨਾਜ ਦੀ ਸਾਂਭ ਸੰਭਾਲ ਆ, ਉਹ ਮਜ਼ਦੂਰ ਤੇ ਟਿਕੀ ਆ। ਦੇਸ਼ ਦਾ ਚੱਕਾ ਕੋਈ ਵੀ ਆ, ਕੋਈ ਕਾਰਖਾਨੇ ਆ, ਕੋਈ ਲਾ ਲਓ, ਉਹ ਮਜ਼ਦੂਰ ਦੇ ਸਿਰ ਤੇ ਚੱਲਦੇ ਆ। ਪਰ ਸਾਡੇ ਦੇਸ਼ ਦਾ ਇਹ ਪਤਾ ਨਹੀਂ ਕਿਉਂ ਇੰਨਾ ਹਾਲ ਰਿਹਾ, ਬਾਹਰ ਕੰਟਰੀਆਂ ਫੋਰਨ ਨੂੰ ਲੋਕ ਕਿਉਂ ਭੱਜਦੇ ਨੇ, ਉੱਥੇ ਹਾਰਡ ਵਰਕਿੰਗ ਦੇ ਜ਼ਿਆਦਾ ਪੈਸੇ ਨੇ ਤੇ ਕਲਮ ਵਾਲੇ ਦੇ ਘੱਟ। ਪਰ ਸਾਡੇ ਇੱਥੇ ਉਲਟ ਸਿਸਟਮ ਹੈ, ਇੱਥੇ ਹਾਰਡ ਵਰਕਿੰਗ ਵਾਲੇ ਨੂੰ ਮਾਰਿਆ ਜਾਂਦਾ। ਸੋ ਇਹ ਚੀਜ਼ ਨੂੰ ਹੀ ਲੈ ਕੇ ਚੱਲੇ ਆ ਕਿ ਸਾਡਾ ਜਿਹੜਾ ਮਿਹਨਤੀ ਕੰਮ ਕਰਨ ਵਾਲਾ ਇਨਸਾਨ ਆ, ਕਿਉਂਕਿ ਕਈ ਵਾਰ ਆਪਣੇ ਮੁੰਡੇ ਪੜ੍ਹ ਲਿਖ ਕੇ ਨੌਕਰੀਆਂ ਨਹੀਂ ਲੱਗਦੇ, ਉਹ ਇਸ ਫੀਲਡ 'ਚ ਵੀ ਆ ਜਾਂਦੇ ਤਾਂ ਉਹਨਾਂ ਨੂੰ ਚੰਗਾ ਭਵਿੱਖ ਤਾਂ ਮਿਲ ਸਕੇ, ਵੀ ਇਹਦੀ ਕਮਾਈ ਦਾ ਪੂਰਾ ਮੁੱਲ ਤਾਂ ਮਿਲ ਸਕੇ। ਸੋ ਸਾਡੇ ਸੰਘਰਸ਼ ਦਾ ਇਹੀ ਮਤਲਬ ਆ ਵੀ ਸਾਡਾ ਜਿਹੜਾ ਪੈਸਾ ਸਾਨੂੰ ਸੈਂਟਰ ਦੀ ਸਰਕਾਰ ਜੋ ਵੀ ਸਹੂਲਤਾਂ ਦਿੰਦੀ ਆ, ਜਿਸ ਤਰ੍ਹਾਂ ਹੁਣ ਹੀ ਆਟਾ ਦਾਲ ਸਕੀਮ ਤੇ ਲਾ ਲਓ ਕਿ ਕਣਕ ਤਾਂ ਦੇਣੀ ਆ ਸੈਂਟਰ ਸਰਕਾਰ ਨੇ, ਪੰਜਾਬ ਦੀ ਗਵਰਨਮੈਂਟ ਕਹਿੰਦੀ ਆ ਕਿ ਅਸੀਂ ਪਿਹਾ ਕੇ ਆਟਾ ਦੇ ਦਿਆਂਗੇ, ਜਿਹਦੇ ਲਈ ਉਹਨਾਂ ਨੇ ਚਾਰ ਸੌ ਅਠਾਸੀ ਕਰੋੜ ਰੁਪਈਆ ਸਿਰਫ ਤੇ ਸਿਰਫ ਉਹਨੂੰ ਵੰਡਣ ਦੇ ਉੱਤੇ ਲਾਇਆ, ਹਾਲੇ ਟਰਾਂਸਪੋਰਟੇਸ਼ਨ ਤੇ ਉਹਦਾ ਪਿਹਾਈ ਦਾ ਜਿਹੜਾ ਵੱਖਰਾ। ਇੰਨੀ ਮਸ਼ਹੂਰੀ ਤੇ ਆਪਣੇ ਆਪ ਨੂੰ ਚੰਗਾ ਦਿਖਾਉਣ ਦੀ ਖਾਤਰ ਉਹ ਲਾ ਰਹੇ ਆ। ਸੋ ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜਾ ਤੁਸੀਂ ਇਸ ਕੰਮ 'ਚ ਪਏ ਹੋ, ਪੰਜਾਬ ਸਰਕਾਰ ਨੂੰ ਅਨਾਜ ਦੀ ਸਾਂਭ ਸੰਭਾਲ ਲਈ ਇੱਕ basic rate, minimum basis rate ਬੰਨ੍ਹ ਕੇ ਉਹਦੇ ਉੱਪਰ ਪੰਜਾਹ ਪਰਸੈਂਟ ਅਬਵ ਸੈਂਟਰ ਦੀ ਸਰਕਾਰ ਪੈਸਾ ਦਿੰਦੀ ਆ ਵੀ।